ਮੇਰਾ ਨਾਮ ਮਮਤਾ ਰਾਣੀ ਆ, ਮਹਿਰਾ ਕਲੋਨੀ ਤੋਂ ਸਰਪੰਚ ਆ। ਮੈਂ ਕੱਲ੍ਹ ਪਠਾਨਕੋਟ ਜਾ ਰਹੀ ਸੀ, ਕੋਈ ਆਪਣਾ ਮੇਰਾ ਪਰਸਨਲ ਕੰਮ ਸੀਗਾ। ਜਦੋਂ ਮੈਂ ਉੱਥੇ ਦੇਖਿਆ ਬਰਮਾ ਸਾਈਡ ਤੇ ਬਣ ਰਿਹਾ, ਵਧੀਆ ਗੱਲ ਹੈ। ਸਰਕਾਰ ਨੇ, ਲੋਕਾਂ ਦੀ ਮੰਗ ਸੀ ਕਿ ਸੜਕ ਬਣੀ ਜਾਏ, ਸਰਕਾਰ ਨੇ ਬਣਾਇਆ, ਇਹ ਬਹੁਤ ਵਧੀਆ ਗੱਲ ਆ। ਲੇਕਿਨ ਉੱਥੇ ਜਿਹੜਾ ਬਰਮਾ ਬਣ ਰਿਹਾ, ਉੱਥੇ ਇੰਨੀ ਜ਼ਿਆਦਾ ਧੂੜ ਹੈ ਕਿ ਉੱਥੇ ਇੱਕ ਧੁੰਦਲਾ ਧੁੰਦਲਾ ਹੋਇਆ ਪਿਆ ਆ, ਐਕਸੀਡੈਂਟ ਹੋਣ ਦੇ ਕਾਫੀ ਹੱਦ ਤੱਕ ਚਾਂਸ ਹੈ। ਉਹ ਜਿਹੜੀ ਸਰਕਾਰ ਦੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਿਹੜੀ ਉਹ ਮਿੱਟੀ ਪਾ ਰਹੇ, ਉਹ ਬਰਮਾ ਬਣ ਰਿਹਾ, ਉਹਦੇ ਤੇ ਪਾਣੀ ਦਾ ਛੁਟਕਾਰਾ ਹੋਇਆ ਜਾਵੇ ਔਰ ਜਿਹੜੇ ਆਵਾਜਾਈ ਦੇ ਲੋਕ ਡੇਲੀ ਉੱਥੋਂ ਨਿਕਲਦੇ ਆ, ਉਹਨਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਆ ਉਹ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਤੁਸੀਂ ਉਹਦਾ ਉਹ ਮਤਲਬ ਪਾਣੀ ਦਾ ਛੁਟਕਾਰਾ, ਤਾਂ ਜੋ ਐਕਸੀਡੈਂਟ ਸਾਡੇ ਜਿਹੜੇ ਆ ਉਹ ਨਾ ਹੋਣ। ਔਰ ਜਿਹੜੀਆਂ ਦੁਕਾਨਦਾਰ ਦੀ ਗੱਲ ਤੁਸੀਂ ਕਰ ਰਹੇ ਹੋ, ਦੁਕਾਨਦਾਰ ਨੂੰ ਵੀ ਇਹਦਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇੰਨਾ ਧੂੜ ਮਿੱਟੀ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਬੜਾ ਨੁਕਸਾਨ ਸਹਿਣਾ ਪੈ ਰਿਹਾ ਆ।
ਕੰਮ ਤੇ ਵਧੀਆ ਹੀ ਕਰ ਰਹੇ ਨੇ ਵੀ ਬਰਮ ਜਿਹੜੀ ਭਰ ਰਹੇ ਆ, ਪਰ ਇਸ ਚੀਜ਼ ਨੂੰ ਦੇਖਦੇ ਹੋਏ ਦੇਖਣਾ ਚਾਹੀਦਾ, ਜਿਹੜਾ ਮੌਕੇ ਦਾ ਅਫਸਰ ਹੈਗਾ ਉਹਨੂੰ ਇਹ ਚੀਜ਼ ਸੋਚਣੀ ਚਾਹੀਦੀ ਆ। ਲੋਕਾਂ ਨੂੰ ਤੇ ਉਹ ਮਿੰਟ ਲਾਉਂਦੇ, ਕੋਈ ਵੀ ਜੇ ਕਿਸੇ ਦੁਕਾਨਦਾਰ ਨੇ ਮਾਸਾ ਸਮਾਨ ਬਾਹਰ ਰੱਖ ਲਿਆ, ਪੈਨਲਟੀ ਪਾ ਦੇਣਗੇ। ਤੇ ਉਹਨੂੰ ਇਸ ਵੇਲੇ ਉਸ ਅਫਸਰ ਨੂੰ ਪੈਨਲਟੀ ਪੈਣੀ ਚਾਹੀਦੀ ਹੈ ਵੀ ਇੰਨੀ ਕੁ ਜ਼ਿਆਦਾ ਡਸਟ ਉੱਡ ਰਹੀ ਆ ਤੇ ਮਿੱਟੀ ਦੇ ਕਮ ਸੇ ਕਮ ਪਾਣੀ ਦਾ ਟੈਂਕਰ ਹੀ ਉੱਥੇ ਖੜਾ ਕਰ ਦੇ। ਕਿੰਨੀ ਕੁ ਜ਼ਿਆਦਾ ਡਸਟ ਹੈ ਉੱਥੇ ਵੀ ਦੂਸਰਾ ਬੰਦਾ ਲੱਭਦਾ ਨਹੀਂ ਹੈਗਾ ਅੱਗੇ। ਠੀਕ ਹੈ ਜੀ, ਤੇ ਇਸ ਚੀਜ਼ ਨੂੰ ਕਮ ਸੇ ਕਮ ਇਹ ਜਿਹੜਾ ਵੀ ਮੌਕੇ ਦਾ ਅਫਸਰ ਹੈਗਾ, ਉਹਨੂੰ ਇਹ ਚੀਜ਼ ਤੇ ਦੇਖਣੀ ਚਾਹੀਦੀ ਹੈ। ਅਸੀਂ ਕੀ ਮੰਗ ਕਰਨੀ ਆ, ਆਮ ਬੰਦਾ ਕੀ ਮੰਗ ਕਰ ਸਕਦਾ, ਤੁਸੀਂ ਦੱਸੋ ਜੀ। ਆਮ ਮੰਗ ਇਹੋ ਹੀ ਆ ਵੀ ਕਮ ਸੇ ਕਮ ਉਸ ਚੀਜ਼ ਦਾ ਧਿਆਨ ਰੱਖਣ, ਲੋਕਾਂ ਦੇ ਐਕਸੀਡੈਂਟ ਤੋਂ ਬਚਣ ਵਾਸਤੇ ਕੁਛ ਨਾ ਕੁਛ ਉੱਥੇ ਵਰਤੋਂ ਕਰਨ, ਕੋਈ ਪਾਣੀ ਸੁੱਟਣ ਜਾਂ ਕੁਛ ਨਾ ਕੁਛ ਕਰਨ ਉੱਥੇ। ਇੰਨੀ ਮੰਗ ਆ ਬਸ।
ਮੈਂ ਸਰ ਵਿਨੇ ਚੌਧਰੀ ਬੋਲ ਰਿਹਾ ਸੁੰਦਰਚੱਕ ਤੋਂ। ਮੈਂ ਪਰਸੋਂ ਰਾਤ ਵੀ ਗਿਆ ਸੀਗਾ ਤੇ ਉੱਥੇ ਇੰਨੀ ਕੁ ਡਸਟ, ਧੂੜ ਮਿੱਟੀ ਹੈਗੀ ਹੈ ਕਿ ਉੱਥੇ ਐਕਸੀਡੈਂਟ ਦਾ ਕਾਰਨ ਹੈਗਾ ਸਿੱਧਾ ਸਿੱਧਾ। ਠੀਕ ਹੈ, ਜਾਂ ਤਾਂ ਉਹਦੇ ਪ੍ਰੋਪਰ ਪਾਣੀ ਪੂਣੀ ਛਿੜਕਾ ਕੇ ਜਾਂ ਸਿਸਟਮ ਬਣਾਇਆ ਜਾਵੇ। ਉੱਥੇ ਇੰਨੀ ਕੁ ਧੂੜ ਮਿੱਟੀ ਹੁੰਦੀ ਹੈ ਕਿ ਉਹ ਲੱਭਦਾ ਹੀ ਕੱਖ ਨਹੀਂ ਹੈਗਾ ਗੱਡੀ ਦੇ ਅੱਗੇ ਹੈਗਾ। ਇਸ ਕਰਕੇ ਸਾਡੀ ਇਹੀ ਰਿਕੁਐਸਟ ਹੈਗੀ ਹੈ ਕਿ ਜਾਂ ਤਾਂ ਉਹਨੂੰ ਸਹੀ ਢੰਗ ਨਾਲ ਕੀਤਾ ਜਾਵੇ ਤੇ ਜਾਂ ਫਿਰ ਉਹਦਾ ਹੱਲ ਕੀਤਾ ਜਾਵੇ ਕੋਈ।